Major Mangat ਦਾ ਪੌਡਕਾਸਟ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਦੋਸਤੋ, ਇੱਕ ਵਾਰ ਫੇਰ ਆਪਾਂ ਅੱਜ ਦੀ ਗੱਲਬਾਤ ਲੈ ਕੇ ਪੇਸ਼ ਹੋ ਰਹੇ ਹਾਂ। ਤੋਂ ਸਭ ਤੋਂ ਪਹਿਲਾਂ ਤਾਂ ਆਪਾਂ ਪੈਰਿਸ ਓਲੰਪਿਕ ਦੇ ਵਿੱਚ ਜਿਹੜਾ ਇੰਡੀਅਨ ਹਾਕੀ ਟੀਮ ਨੇ ਬ੍ਰੌਂਜ਼ ਮੈਡਲ ਜਿੱਤਿਆ, ਤਾਂ ਉਹਦੇ ਤੇ ਤੁਹਾਨੂੰ ਸਾਰੇ ਭਾਰਤੀਆਂ ਨੂੰ, ਹਾਕੀ ਨਾਲ ਪ੍ਰੇਮ ਕਰਨ ਵਾਲਿਆਂ ਨੂੰ ਲੱਖ ਲੱਖ ਮੁਬਾਰਕਬਾਦ, ਕਿਉਂਕਿ ਬਹੁਤ ਚਿਰ ਬਾਅਦ ਇਸ ਤਰ੍ਹਾਂ ਦਾ ਹੋਇਆ ਕਿ ਭਾਰਤ ਦੀ ਹਾਕੀ ਆ ਜਿਹੜੀ ਉਹ ਉੱਪਰਲੇ ਲੈਵਲ ਤੇ ਆਈ ਹੈ ਪਹਿਲੀਆਂ ਤਿੰਨ ਚਾਰ ਟੀਮਾਂ ਦੇ ਵਿੱਚ। ਕੋਈ ਸਮਾਂ ਸੀ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਕਿ ਭਾਰਤ ਦੀ ਹਾਕੀ ਬਹੁਤ ਬੁਲੰਦੀ ਤੇ ਸੀ, ਲੇਕਿਨ ਫਿਰ ਕੁਝ ਟੈਕਨੀਕ ਚੇਂਜ ਹੋਈਆਂ, ਕੁਝ ਮਤਲਬ ਖੇਡਾਂ ਵਿੱਚ ਸਰਕਾਰਾਂ ਦੀਆਂ ਦਿਲਚਸਪੀਆਂ ਉਨੀਆਂ ਨਹੀਂ ਰਹੀਆਂ, ਤਾਂ ਸਾਡੀ ਟੀਮ ਪਛੜਦੀ ਪਛੜਦੀ ਪਛੜ ਗਈ। ਲੇਕਿਨ ਹੁਣ ਪਿਛਲੀ ਓਲੰਪਿਕ ਦੇ ਵਿੱਚ ਵੀ ਜਦੋਂ ਜਾਪਾਨ 'ਚ ਹੋਈਆਂ ਸੀ ਤਾਂ ਭਾਰਤ ਨੇ ਬ੍ਰੌਂਜ਼ ਮੈਡਲ ਜਿੱਤਿਆ ਸੀ। ਤੋਂ ਇਸ ਵਾਰੀ ਤਾਂ ਉਹ ਬਹੁਤ ਕਮਾਲ ਦਾ ਖੇਡੇ, ਸਾਰੇ ਮੈਚਾਂ ਦੇ ਵਿੱਚ ਬਹੁਤ ਕਮਾਲ ਦਾ ਖੇਡੇ। ਸੋ ਜਿੱਤ ਹਾਰ ਤਾਂ ਇੱਕ ਟੀਮ ਦੀ ਹੋਣੀ ਹੀ ਹੋਣੀ ਹੈ, ਲੇਕਿਨ ਮੈਚ ਦੇਖ ਕੇ ਸਵਾਦ ਜਿਹਾ ਆ ਗਿਆ। ਹਰਮਨਦੀਪ ਬਹੁਤ ਸੋਹਣਾ ਖੇਲਿਆ, ਜਿਹੜੇ ਗੋਲਕੀਪਰ ਸੀ ਉਹ ਬਹੁਤ ਅੱਛਾ ਖੇਡੇ, ਤੋਂ ਸਾਰੀ ਟੀਮ ਹੀ ਬਹੁਤ ਅੱਛੀ ਖੇਡੀ। ਤੋਂ ਇੱਕ ਵਾਰੀ ਫੇਰ ਮੇਰੇ ਵੱਲੋਂ ਜਿੰਨੇ ਵੀ ਹਾਕੀ ਨੂੰ ਪਿਆਰ ਕਰਦੇ ਨੇ ਜਾਂ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ। ਤੋਂ ਉਮੀਦ ਕਰਦਾ ਹਾਂ ਕਿ ਉਹ ਦਿਨ ਦੂਰ ਨਹੀਂ ਜਦੋਂ ਭਾਰਤ ਦੀ ਹਾਕੀ ਟੀਮ ਜੇ ਇਸੇ ਤਰ੍ਹਾਂ ਖੇਡਦੀ ਰਹੀ ਤਾਂ ਸੋਨ ਤਮਗਾ ਵੀ ਜਿੱਤੇਗੀ। ਸੋ ਇਸੇ ਪ੍ਰਕਾਰ ਦੋਸਤੋ, ਓਲੰਪਿਕ ਦੇ ਵਿੱਚ ਜਿਹੜੀਆਂ ਹੋਰ ਖਬਰਾਂ ਸੁਰਖੀਆਂ ਬਣੀਆਂ, ਉਹਨਾਂ ਦੇ ਵਿੱਚ ਜਿਹੜੀ ਵਿਨੇਸ਼ ਫੋਗਾਟ ਸੀ, ਭਾਰਤ ਦੀ ਰੈਸਲਰ, ਤੋਂ ਕਿਸ ਤਰ੍ਹਾਂ ਉਹਨੂੰ 100 ਗ੍ਰਾਮ weight ਪਿੱਛੇ ਡਿਸਕੁਆਲੀਫਾਈ ਕੀਤਾ ਗਿਆ। ਸੋ ਇਹ ਵੀ ਇੱਕ ਦਿਲ ਤੋੜਨ ਵਾਲੀ ਖਬਰ ਸੀ, ਸੋ ਜਿਸ ਨੇ ਭਾਰਤੀਆਂ ਨੂੰ ਕਾਫੀ ਨਿਰਾਸ਼ ਕੀਤਾ। ਸੋ ਇਹਦੇ ਵਿੱਚ ਜਿਹੜੀ ਹੈਗੀ ਆ ਉਹ ਇਨਕੁਆਇਰੀ ਦੀ ਲੋੜ ਹੈ ਕਿ ਜਦੋਂ ਏਡੀ ਵੱਡੀ ਟੀਮ ਇੱਕ ਪਲੇਅਰ ਦੇ ਨਾਲ ਜਾਂਦੀ ਹੈ ਜਿਸ ਨੇ ਸਾਰਾ ਧਿਆਨ ਰੱਖਣਾ ਹੁੰਦਾ ਹੈ, ਤਾਂ ਫਿਰ ਜਿਹੜੀ ਗਲਤੀ ਹੈ ਕਿ ਉਹ ਕਿੱਥੇ ਹੋਈ ਹੈ ਤੇ ਜਾਂ ਇਹ ਕੋਈ ਮੈਨੇਜਮੈਂਟ ਦੀ ਕੋਈ ਗੱਲ ਹੈ, ਤਾਂ ਉਹ ਵੀ ਸਾਨੂੰ ਜਿਹੜਾ ਹੈਗਾ ਉਹ ਦੇਖਣਾ ਪਊਗਾ, ਵਿਚਾਰਨਾ ਪਊਗਾ। ਲੇਕਿਨ ਅਜੇ ਵੀ ਮੈਂ ਇਹ ਗੱਲ ਕਹਿ ਸਕਦਾ ਹਾਂ ਕਿ ਜਦੋਂ ਆਪਾਂ ਸੂਚੀ ਦੇਖਦੇ ਹਾਂ ਤੇ ਜਿਸ ਤਰ੍ਹਾਂ ਅਮਰੀਕਾ ਦੇ ਮੈਡਲ ਨੇ ਤੇ ਜਿਸ ਤਰ੍ਹਾਂ ਚਾਈਨਾ ਦੇ ਮੈਡਲ ਨੇ, ਸੋ ਚਾਈਨਾ ਨੇ ਸਭ ਤੋਂ ਵੱਧ ਗੋਲਡ ਮੈਡਲ ਲਏ ਨੇ ਤੇ ਗਿਣਤੀ ਦੇ ਵਿੱਚ ਅਮਰੀਕਾ ਸਭ ਤੋਂ ਉੱਪਰ ਹੈ। ਤਾਂ ਫਿਰ ਫਰਾਂਸ, ਇਟਲੀ, ਇੰਗਲੈਂਡ, ਇਹ ਕੰਟਰੀ ਜਿਸ ਤਰ੍ਹਾਂ ਇਹਨਾਂ ਨੇ ਮੈਡਲ ਲਏ ਨੇ, ਸੋ ਆਬਾਦੀ ਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਭਾਰਤ ਉਹਨਾਂ ਤੋਂ ਕਿਤੇ ਅੱਗੇ ਹੈ ਆਬਾਦੀ ਦੇ ਵਿੱਚ, ਲੇਕਿਨ ਮੈਡਲਾਂ ਦੇ ਪਿੱਛੇ ਜਿਹੜਾ ਸਾਡਾ ਨੰਬਰ ਹੈ ਉਹ ਤਕਰੀਬਨ ਅਸੀਂ 70ਵੇਂ ਨੰਬਰ ਤੇ ਅਜੇ ਚੱਲ ਰਹੇ ਹਾਂ। ਤੋਂ ਦੁਨੀਆ ਦੇ ਵਿੱਚ ਅਸੀਂ ਬਹੁਤ ਖੇਡਾਂ ਦੇ ਖੇਤਰ ਦੇ ਵਿੱਚ ਪਛੜੇ ਹੋਏ ਹਾਂ। ਤੋਂ ਸਾਨੂੰ ਜਾਂ ਸਾਡੀਆਂ ਸਰਕਾਰਾਂ ਨੂੰ ਇਸ ਤੇ ਹੋਰ ਕੰਮ ਕਰਨਾ ਪਵੇਗਾ ਤਾਂ ਕਿ ਅਸੀਂ ਜਿਹੜੇ ਵਧੀਆ ਪਲੇਅਰ ਨੇ ਉਹਨਾਂ ਨੂੰ ਉੱਪਰ ਲੈ ਕੇ ਆ ਸਕੀਏ।
ਸੋ ਦੋਸਤੋ, ਅੱਜ ਦੀ ਗੱਲ ਆਪਾਂ ਨਾਲੇ ਚਾਹ ਵੀ ਪੀਂਦੇ ਹਾਂ ਤੇ ਨਾਲੇ ਗੱਲਬਾਤ ਕਰਦੇ ਹਾਂ। ਸੋ ਅੱਜ ਦੀ ਜਿਹੜੀ ਗੱਲਬਾਤ ਹੈ ਤਾਂ ਉਹ ਆਪਾਂ ਕਾਫੀ ਸਾਰੇ ਵਿਸ਼ਿਆਂ ਤੇ ਕਰਾਂਗੇ। ਸੋ ਉਹਨਾਂ ਦੇ ਵਿੱਚੋਂ ਜਿਹੜਾ ਸਭ ਤੋਂ ਪਹਿਲਾ ਵਿਸ਼ਾ ਹੈ, ਉਹ ਇਹ ਹੈ ਕਿ ਅੱਜ ਕੱਲ੍ਹ ਪੂਰੇ ਵਿਸ਼ਵ ਦੇ ਵਿੱਚ ਹੀ, ਖਾਸ ਤੌਰ ਤੇ ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਵਸੇ ਹੋਏ ਨੇ, ਤਾਂ ਜਿਹੜੀਆਂ ਵਿਸ਼ਵ ਪੰਜਾਬੀ ਕਾਨਫਰੰਸਾਂ ਨੇ, ਉਹਨਾਂ ਦਾ ਰੁਝਾਨ ਹੈ ਜਿਹੜਾ ਉਹ ਬਹੁਤ ਪਿਛਲੇ 10-15 ਸਾਲਾਂ ਤੋਂ ਬਹੁਤ ਦੇਖਣ ਨੂੰ ਮਿਲਿਆ। ਸੋ ਇੱਕ ਇੱਕ ਸ਼ਹਿਰ 'ਚ ਚਾਰ ਚਾਰ, ਪੰਜ ਪੰਜ ਵਿਸ਼ਵ ਪੰਜਾਬੀ ਕਾਨਫਰੰਸਾਂ ਹੋ ਰਹੀਆਂ ਨੇ। ਸੋ ਮੈਨੂੰ ਇੱਥੇ ਰਹਿੰਦਿਆਂ ਨੂੰ ਤਕਰੀਬਨ 35 ਸਾਲ ਹੋ ਗਏ ਨੇ ਤੇ ਮੈਂ ਕੰਟੀਨਿਊ ਲਿਖ ਰਿਹਾ, ਲਗਾਤਾਰ ਲਿਖ ਰਿਹਾ। ਸੋ ਮੇਰੇ ਵਰਗੇ ਹੋਰ ਵੀ ਲੇਖਕ ਨੇ ਜਿਹੜੇ ਲਿਖ ਰਹੇ ਨੇ, ਲੇਕਿਨ ਸਾਨੂੰ ਇਹ ਗੱਲ ਦੱਸਦਿਆਂ ਦੁੱਖ ਤੇ ਅਫਸੋਸ ਹੋ ਰਿਹਾ ਹੈ ਕਿ ਸਾਡੇ ਸ਼ਹਿਰਾਂ ਦੇ ਵਿੱਚ ਕਾਨਫਰੰਸਾਂ ਹੁੰਦੀਆਂ ਨੇ ਤੇ ਸਾਨੂੰ ਹਫ਼ਤੇ ਬਾਅਦ ਅਖਬਾਰਾਂ 'ਚ ਰਿਪੋਰਟਾਂ ਪੜ੍ਹਨ ਤੋਂ ਪਤਾ ਲੱਗਦਾ ਕਿ ਕਾਨਫਰੰਸਾਂ ਹੋਈਆਂ ਨੇ। ਤਾਂ ਮੈਂ ਇਹ ਕਹਿਣਾ ਚਾਹੁੰਦਾ, ਮੈਂ ਜਾਂ ਗਿਲਾ ਜ਼ਾਹਰ ਕਰਦਾ ਕਿ ਜਿਹੜੇ ਇੱਥੇ ਲੇਖਕ ਕੰਟੀਨਿਊ ਲਿਖ ਰਹੇ ਨੇ, ਉਹ ਇਹਨਾਂ ਕਾਨਫਰੰਸਾਂ ਦਾ ਹਿੱਸਾ ਕਿਉਂ ਨਹੀਂ ਬਣ ਸਕਦੇ ਬਈ? ਉਹਨਾਂ ਨੇ ਕਿਤਾਬਾਂ ਲਿਖੀਆਂ ਨੇ, ਉਹਨਾਂ ਨੇ ਨਾਵਲ ਤੇ ਕੰਮ ਕੀਤਾ, ਉਹਨਾਂ ਨੇ ਕਹਾਣੀ ਤੇ ਕੰਮ ਕੀਤਾ। ਤੁਸੀਂ ਤਾਂ ਸਾਹਿਤ ਦੇ ਖੇਤਰ ਦੇ ਵਿੱਚ ਕੋਈ ਕੰਮ ਵੀ ਨਹੀਂ ਕੀਤਾ, ਸਿਰਫ ਤੁਸੀਂ ਕਾਨਫਰੰਸਾਂ ਕਰਾਉਂਦੇ ਹੋ। ਲੇਕਿਨ ਤੁਸੀਂ ਜਿਹੜਾ ਲੋਕਲ ਟੈਲੈਂਟ ਹੈ, ਜਿਹੜੇ ਲੋਕਲ ਇੱਥੇ ਲਿਖਣ ਵਾਲੇ ਪੰਜਾਬੀ ਨੇ, ਕੰਟੀਨਿਊ ਲਿਖ ਰਹੇ ਨੇ, ਉਹਨਾਂ ਨੂੰ ਇਗਨੋਰ ਕਰਦੇ ਹੋ। ਤਾਂ ਤੁਸੀਂ ਜਿੱਥੇ ਵੀ ਕਿਤੇ ਇਹਨਾਂ ਦੀਆਂ ਰਿਪੋਰਟਾਂ ਪੜ੍ਹਦੇ ਹੋ, ਜਿੱਥੇ ਵੀ ਕਿਤੇ ਦੇਖਦੇ ਹੋ, ਤੁਸੀਂ ਦੇਖੋਗੇ ਇੱਥੇ ਦੇ ਜਿਹੜੇ ਮੁੱਖ ਲਿਖਣ ਵਾਲੇ ਨੇ, ਕੀ ਉਹਨਾਂ ਕਾਨਫਰੰਸਾਂ ਦੇ ਵਿੱਚ ਜਾਂਦੇ ਨੇ? ਜਾਣਗੇ ਤਾਂ ਤਾਂ ਜੇ ਉਹਨਾਂ ਨੂੰ ਸੱਦਾ ਪੱਤਰ ਦੇਵੇ। ਸਾਨੂੰ ਤਾਂ ਕੋਈ ਸੱਦਾ ਪੱਤਰ ਹੀ ਨਹੀਂ ਦਿੰਦਾ। ਇੱਥੇ ਕਿੰਨੀਆਂ ਕਾਨਫਰੰਸਾਂ ਹੋਈਆਂ ਨੇ ਟੋਰਾਂਟੋ ਦੇ ਵਿੱਚ, ਮੈਨੂੰ ਇੱਕ ਵੀ ਸੰਸਥਾ ਦੱਸ ਦੇਵੇ ਜਿਸ ਨੇ ਕਿਸੇ ਨੇ ਮੈਨੂੰ ਸੱਦਾ ਪੱਤਰ ਭੇਜਿਆ ਹੋਵੇ। ਮੇਰੇ ਵਰਗੇ ਹੋਰ ਵੀ ਬਥੇਰੇ ਲੇਖਕ ਨੇ ਜਿਨ੍ਹਾਂ ਨੂੰ ਸੱਦਾ ਪੱਤਰ ਨਹੀਂ ਦਿੱਤਾ ਜਾਂਦਾ। ਕਿਉਂ? ਸੋ ਇਹਦਾ ਕਾਰਨ ਜਾਣਨਾ ਚਾਹੀਦਾ। ਤਾਂ ਇਸੇ ਤਰ੍ਹਾਂ ਕੋਈ ਪੇਪਰ ਨਹੀਂ ਲਿਖਵਾਇਆ ਜਾਂਦਾ ਪੰਜਾਬੀ ਕਹਾਣੀ ਤੇ, ਇੱਥੇ ਤੱਕ ਜੇ ਕੋਈ ਪੇਪਰ ਨਹੀਂ ਲਿਖਵਾਇਆ ਗਿਆ, ਪੰਜਾਬੀ ਨਾਵਲ ਤੇ ਕੋਈ ਪੇਪਰ ਨਹੀਂ ਲਿਖਾਇਆ ਗਿਆ, ਵਾਰਤਕ ਸਫ਼ਰਨਾਮਿਆਂ ਤੇ ਕੋਈ ਪੇਪਰ ਨਹੀਂ ਲਿਖਵਾਇਆ ਗਿਆ, ਤਾਂ ਭਾਈ ਫਿਰ ਇਹ ਕਿਸ ਤਰ੍ਹਾਂ ਦੀਆਂ ਵਿਸ਼ਵ ਪੰਜਾਬੀ ਕਾਨਫਰੰਸਾਂ ਨੇ, ਸਾਨੂੰ ਦੱਸੋ ਤਾਂ ਸਹੀ। ਸੋ ਕੀ ਇਹ ਇੱਕ ਬਿਜ਼ਨਸ ਬਣ ਚੁੱਕੀਆਂ ਨੇ? ਕੀ ਬਾਹਰਲੇ ਮੁਲਕਾਂ ਤੋਂ ਬੰਦੇ ਲਵਾਉਣੇ, ਲਿਆਉਣੇ ਜਾਂ ਉਹਨਾਂ ਦਾ ਵੀਜ਼ਾ ਲਵਾਉਣਾ ਜਾਂ ਐਪਲੀਕੇਸ਼ਨਾਂ ਵੇਚਣੀਆਂ, ਕੀ ਇਸ ਤਰ੍ਹਾਂ ਦਾ ਠੱਗ ਠਗਾ ਬਣ ਗਿਆ ਹੈ? ਜਾਂ ਕੁਝ ਲੋਕਾਂ ਨੂੰ ਖੁਸ਼ ਕਰਨਾ, ਉਹਨਾਂ ਦਾ ਰਸਤਾ ਖੋਲ੍ਹਣਾ, ਉਹਨਾਂ ਨੂੰ 10 ਸਾਲ ਦਾ ਵੀਜ਼ਾ ਲੈ ਕੇ ਦੇ ਦੇਣਾ, ਰਾਹਦਾਰੀਆਂ ਭੇਜ ਕੇ, ਕੀ ਇਸ ਤਰ੍ਹਾਂ ਦਾ ਬਿਜ਼ਨਸ ਬਣ ਗਿਆ ਹੈ? ਸੋ ਇਹਨਾਂ ਚੀਜ਼ਾਂ ਤੇ ਦੋਸਤੋ ਗੰਭੀਰਤਾ ਨਾਲ ਵਿਚਾਰ ਕਰਨ ਦੀ ਲੋੜ ਹੈ, ਕਿਉਂਕਿ ਸਾਡਾ ਹੈਗਾ ਵੀ ਅਸੀਂ ਹੋਊ ਪਰੇ ਕਰ ਦਿੰਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਜਿਹੜਾ ਕਰਦਾ ਕਰੀ ਜਾਵੇ, ਨਹੀਂ ਕਰਦਾ ਤੇ ਇਸੇ ਤਰ੍ਹਾਂ ਜਿਹੜਾ ਹੈਗਾ ਉਹ ਗੰਦਲ ਪੈਂਦਾ ਹੈ ਕਿਸੇ ਖੇਤਰ ਦੇ ਵਿੱਚ। ਸੋ ਜਿਸ ਤਰ੍ਹਾਂ ਸਾਡੇ ਸਾਹਿਤ ਦੇ ਖੇਤਰ ਦੇ ਵਿੱਚ ਪਿਆ ਹੋਇਆ ਹੈ, ਸੋ ਇਨਾਮਾਂ ਸਨਮਾਨਾਂ 'ਚ ਪਿਆ ਹੋਇਆ ਹੈ। ਇਹ ਵਿਸ਼ਵ ਕਾਨਫਰੰਸਾਂ ਨੇ ਜਿਹੜੀਆਂ ਇੱਕ ਤਰ੍ਹਾਂ ਦਾ, ਇੱਕ ਕਿਸਮ ਦਾ ਫੈਸ਼ਨ ਜਿਹਾ ਬਣ ਕੇ ਰਹਿ ਗਈਆਂ ਨੇ। ਸੋ ਸਾਨੂੰ ਇਹਨਾਂ ਤੇ ਵਿਚਾਰ ਕਰਨਾ ਪਵੇਗਾ।
ਸੋ ਇਸ ਦੇ ਨਾਲ ਹੀ ਮੈਂ ਗੱਲ ਕਰਨੀ ਚਾਹੁੰਦਾ ਹਾਂ, ਜਿਹੜੀ ਦੂਸਰੀ ਹੈ ਉਹ ਹੈਗੀ ਆ ਕਿ ਇੱਥੇ ਸਾਡੇ ਨਾ ਜਿਹੜੇ ਬਜ਼ੁਰਗ ਨੇ, ਜਿਹੜੇ ਨਵੇਂ ਆਉਂਦੇ ਨੇ ਜਾਂ ਜਿਹੜੇ ਪੁਰਾਣੇ ਨੇ, ਉਹਨਾਂ ਦਾ ਉਹਨਾਂ ਦੇ ਬੱਚਿਆਂ ਵੱਲੋਂ ਜਾਂ ਉਹਨਾਂ ਦੇ ਪਰਿਵਾਰਾਂ ਵੱਲੋਂ ਉਹਨਾਂ ਨੂੰ ਬਹੁਤ ਜ਼ਿਆਦਾ ਅਬਿਊਜ਼ ਕੀਤਾ ਜਾਂਦਾ। ਅਬਿਊਜ਼ ਦਾ ਮਤਲਬ ਤੁਸੀਂ ਸਮਝਦੇ ਹੋ ਕਿ ਉਹਨਾਂ ਨੂੰ ਇੱਕ ਕਿਸਮ ਦਾ ਮਾਨਸਿਕ ਦਬਾਅ ਹੇਠਾਂ ਰੱਖਣਾ, ਉਹਨਾਂ ਦੀ ਜਿਹੜੀ ਬਣਦੀ ਕਮਾਈ ਹੈ ਉਹਦੇ ਤੇ ਉਹਨਾਂ ਨੂੰ ਬਗੈਰ ਦੱਸੇ ਡਾਕਾ ਮਾਰ ਲੈਣਾ ਜਾਂ ਉਹਨਾਂ ਦਾ ਹੱਕ ਮਾਰ ਲੈਣਾ। ਸੋ ਇਸ ਤਰ੍ਹਾਂ ਹੈ। ਤੋ ਸਾਡੇ ਇੱਥੇ ਦੇਖਣ ਦੇ ਵਿੱਚ ਇਹ ਆਇਆ ਕਿ ਬਜ਼ੁਰਗ ਇੱਥੇ ਆ ਕੇ ਤੁਹਾਨੂੰ 10 ਸਾਲ ਬਾਅਦ ਪੈਨਸ਼ਨ ਲੱਗਦੀ ਹੈ, ਇੱਥੇ ਆ ਕੇ ਉਹ ਫਾਰਮਾਂ 'ਚ ਵੀ ਕੰਮ ਕਰਦੇ ਨੇ, ਉਹ ਬੇਬੀ ਸਿਟਿੰਗ ਵੀ ਕਰਦੇ ਨੇ, ਉਹ ਬੱਚਿਆਂ ਨੂੰ ਵੀ ਸੰਭਾਲਦੇ ਨੇ, ਉਹ ਘਰ ਦੀ ਜਿਹੜੀ ਗਾਰਡਨਿੰਗ ਆ ਉਹਦੇ ਵਿੱਚ ਵੀ ਹਿੱਸਾ ਪਾਉਂਦੇ ਨੇ, ਤੋ ਸਾਰੇ ਕੰਮ ਕਰਦੇ ਨੇ। ਲੇਕਿਨ ਜਦੋਂ ਉਹਨਾਂ ਨੂੰ ਪੈਨਸ਼ਨ ਲੱਗ ਜਾਂਦੀ ਹੈ 10 ਸਾਲ ਬਾਅਦ, ਤਾਂ ਦੇਖਣ ਦੇ ਵਿੱਚ ਇਹ ਆਇਆ ਕਿ ਉਹਨਾਂ ਦੇ ਜਿਹੜੇ ਬੱਚੇ ਨੇ ਜਾਂ ਉਹਨਾਂ ਦੀਆਂ ਨੂੰਹਾਂ ਹੋਈਆਂ ਜਾਂ ਉਹਨਾਂ ਦੇ ਮੁੰਡੇ ਹੋਏ, ਤਾਂ ਉਹਨਾਂ ਦੇ ਨਾਲ ਜੁਆਇੰਟ ਅਕਾਊਂਟ ਖੁਲ੍ਹਾ ਲੈਂਦੇ ਨੇ। ਜਿਉਂ ਹੀ ਪੈਨਸ਼ਨ ਆਉਂਦੀ ਹੈ ਤੇ ਉਹਨਾਂ ਦੇ ਸਾਰੇ ਪੈਸੇ ਚੱਕ ਲੈਂਦੇ ਨੇ, ਤੇ ਜਦੋਂ ਆਪਣੇ ਅਕਾਊਂਟ ਦੇ ਵਿੱਚੋਂ ਕੋਈ ਪੈਸਾ ਕੱਢਣਾ ਚਾਹੁੰਦੇ ਨੇ ਤਾਂ ਉਹ ਅਕਾਊਂਟ ਖਾਲੀ ਪਿਆ ਹੁੰਦਾ। ਸੋ ਇਹ ਮੈਨੂੰ ਬਹੁਤ ਸਾਰੀਆਂ ਸ਼ਿਕਾਇਤਾਂ ਨੇ ਜਿਹੜੀਆਂ ਮਿਲੀਆਂ ਨੇ। ਸੋ ਪਲੀਜ਼ ਇਸ ਤਰ੍ਹਾਂ ਨਾ ਕਰੋ, ਇੱਕ ਕਿਸਮ ਦਾ ਅਬਿਊਜ਼ ਹੈ। ਜੇ ਤੁਹਾਡਾ ਬਜ਼ੁਰਗ ਹੈ ਜਿਹੜਾ ਉਹ ਪੁਲਿਸ ਦੇ ਵਿੱਚ ਚਲਿਆ ਗਿਆ ਜਾਂ ਮਤਲਬ ਉਹਨੇ ਇਸ ਤਰ੍ਹਾਂ ਦੀ ਸ਼ਿਕਾਇਤ ਕਰਤੀ, ਤਾਂ ਤੁਸੀਂ ਬਹੁਤ ਵੱਡੀ ਟਰਬਲ 'ਚ ਆ ਸਕਦੇ ਹੋ। ਤਾਂ ਇੱਕ ਕਿਸਮ ਦਾ ਧੋਖਾ ਹੈ। ਤੁਸੀਂ ਪੈਸੇ ਮੰਗ ਕੇ ਤਾਂ ਲੈ ਸਕਦੇ ਹੋ ਕਿ ਸਾਨੂੰ $200 ਦੀ ਲੋੜ ਹੈ, 400 ਦੀ, 500 ਦੀ ਹੈ, ਉਹ ਤੁਹਾਡੀ ਹੈਲਪ ਵੀ ਕਰਨਗੇ, ਔਰ ਤੁਸੀਂ ਬਗੈਰ ਦੱਸੇ ਉਹਨਾਂ ਦੀ ਪੈਨਸ਼ਨ ਜਿਹੜੀ ਉਹ ਜਿਹਤੇ ਉਹਨਾਂ ਦਾ ਹੱਕ ਹੈ ਉਹ ਤੁਸੀਂ ਨਹੀਂ ਚੱਕ ਸਕਦੇ। ਇਹਦੇ ਨਾਲ ਤਾਂ ਬਿਹਤਰ ਹੈ ਤੁਸੀਂ ਉਹਨਾਂ ਨੂੰ ਕਹੋ ਕਿ ਬਾਪੂ ਜੇ ਸਾਡੇ ਨਾਲ ਰਹਿਣਾ ਤੇ ਸਾਨੂੰ ਕਿਰਾਇਆ ਦੇ, ਤੇ ਬਾਪੂ ਵੀ ਕਹੇਗਾ ਕਿ ਜੇ ਮੈਂ ਤੁਹਾਡੇ ਬੱਚੇ ਸਾਂਭਣੇ ਨੇ ਤੁਸੀਂ ਮੈਨੂੰ ਬੇਬੀ ਸਿਟਿੰਗ ਦਿਓ, ਜੇ ਤੁਸੀਂ ਮੇਰੇ ਤੋਂ ਘਰ ਦਾ ਕੰਮ ਕਰਾਉਣਾ ਤਾਂ ਮੈਨੂੰ ਵੀ ਚਾਰ ਪੈਸੇ ਦਿਓ। ਫਿਰ ਤੁਸੀਂ ਉਹਨਾਂ ਤੋਂ ਕਿਰਾਇਆ ਵੀ ਲਓ, ਜਾਂ ਤਾਂ ਤੁਸੀਂ ਸਟਰੇਟ ਹੋ ਜਾਓ, ਸਿੱਧੇ ਦੱਸੋ, ਤੇ ਜਾਂ ਫਿਰ ਤੁਸੀਂ ਇਸ ਤਰ੍ਹਾਂ ਉਹਨਾਂ ਨੂੰ ਅਬਿਊਜ਼ ਕਰਨਾ ਛੱਡੋ, ਕਿਉਂਕਿ ਜਦੋਂ ਉਹਨਾਂ ਦੀ ਕੋਈ ਬੇਟੀ ਮਿਲਣ ਆਉਂਦੀ ਹੈ ਜਾਂ ਉਹਨਾਂ ਨੇ ਕਿਸੇ ਨੂੰ ਦੋ ਚਾਰ ਛਿੱਲੜ ਦੇਣੇ ਹੁੰਦੇ ਨੇ ਤਾਂ ਤੁਹਾਡੇ ਤੋਂ ਮੰਗਦੇ ਨੇ, ਤੇ ਤੁਸੀਂ ਕਹਿ ਦਿੰਦੇ ਹੋ ਕਿ ਕੁਛ ਨਹੀਂ ਹੈਗਾ। ਉਹ ਆਪਣਾ ਅਕਾਊਂਟ ਚੈੱਕ ਕਰਦੇ ਨੇ ਜਾਂ ਕਿਸੇ ਤੋਂ ਕਰਾਉਂਦੇ ਨੇ, ਆਪਣੀ ਕਿਸੇ ਬੇਟੀ ਤੋਂ ਕਰਾਉਂਦੇ ਨੇ, ਤਾਂ ਉੱਥੇ ਜ਼ੀਰੋ ਬੈਲੈਂਸ ਹੁੰਦਾ। ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤੇ ਦੂਸਰਾ ਹੈਗਾ ਕਿ ਜਿਹੜੇ ਸਾਡੇ ਨਵੇਂ ਬਜ਼ੁਰਗ ਆਉਂਦੇ ਨੇ ਤਾਂ ਉਹਨਾਂ ਦਾ ਇੱਥੇ ਆ ਕੇ ਜੀਅ ਨਹੀਂ ਲੱਗਦਾ। ਕਈ ਵਾਰ ਉਹਨਾਂ ਨੂੰ ਪਤਾ ਨਹੀਂ ਲੱਗਦਾ, ਉਹਨਾਂ ਨੂੰ ਲੱਗਦਾ ਕਿ ਅਸੀਂ ਘਰਾਂ ਦੇ ਵਿੱਚ ਕੈਦ ਹੋ ਗਏ ਹਾਂ ਤੇ ਹੁਣ ਅਸੀਂ ਕਿੱਥੇ ਜਾਈਏ। ਸੋ ਉਹਨਾਂ ਲਈ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਬਹੁਤ ਸਾਰੇ ਸੀਨੀਅਰਸ ਕਲੱਬ ਨੇ ਜਿਹੜੇ ਉਹ ਬਣੇ ਹੋਏ ਨੇ, ਤੇ ਬਹੁਤ ਸਾਰੇ ਪਾਰਕ ਤੁਹਾਡੇ ਘਰ ਦੇ ਆਲੇ ਦੁਆਲੇ ਹੁੰਦੇ ਨੇ। ਤੁਸੀਂ ਆਪਣਾ ਐਡਰੈਸ ਤੇ ਫੋਨ ਨੰਬਰ ਜੇਬ 'ਚ ਰੱਖੋ। ਤੁਸੀਂ ਪਹਿਲਾਂ ਥੋੜ੍ਹੀ ਵਾਕ ਸ਼ੁਰੂ ਕਰੋ ਤੇ ਫਿਰ ਤੁਸੀਂ ਨਾਲ ਦੇ ਪਾਰਕਾਂ 'ਚ ਜਾਓ, ਉੱਥੇ ਤੁਹਾਨੂੰ ਬਹੁਤ ਸਾਰੇ ਬਜ਼ੁਰਗ ਬੈਠੇ ਮਿਲ ਜਾਣਗੇ। ਬੈਂਚ ਲੱਗੇ ਹੁੰਦੇ ਨੇ, ਚੇਅਰਾਂ ਲੱਗੀਆਂ ਹੁੰਦੀਆਂ ਨੇ, ਸ਼ੈੱਡ ਬਣੇ ਹੁੰਦੇ ਨੇ। ਤੇ ਜਦੋਂ ਤੁਸੀਂ ਇੱਕ ਵਾਰ ਪਹੁੰਚ ਗਏ, ਉਹ ਤੁਹਾਨੂੰ ਰਸਤੇ ਪਾ ਦੇਣਗੇ।
ਤੇ ਤੁਸੀਂ ਆਪਣੇ ਨੇੜੇ ਦੀ ਜਿਹੜੀ ਕੋਈ ਸੀਨੀਅਰ ਕਲੱਬ ਹੈ, ਉਹਨਾਂ ਦੇ ਮੈਂਬਰ ਬਣ ਜਾਓ। ਤੋ ਸੀਨੀਅਰ ਕਲੱਬ ਦੇ ਵਿੱਚ ਬੈਠ ਕੇ ਬਜ਼ੁਰਗ ਤਾਸ਼ ਖੇਡਦੇ ਨੇ, ਆਪਣੇ ਪਿੰਡਾਂ ਦੀਆਂ ਗੱਲਾਂ ਕਰਦੇ ਨੇ, ਸਿਆਸਤ ਦੀਆਂ ਗੱਲਾਂ ਕਰਦੇ ਨੇ ਤੇ ਇਸ ਤੋਂ ਇਲਾਵਾ ਉਹ ਕਿਤਾਬਾਂ ਵੀ ਪੜ੍ਹਦੇ ਨੇ, ਉਹ ਫੰਕਸ਼ਨਾਂ ਤੇ ਵੀ ਜਾਂਦੇ ਨੇ। ਤੋ ਕਈ ਜਿਹੜੀਆਂ ਸੀਨੀਅਰ ਕਲੱਬਾਂ ਨੇ, ਉਹ ਬਜ਼ੁਰਗਾਂ ਦੇ ਟੂਰ ਵੀ ਅਰੇਂਜ ਕਰਦੀਆਂ ਨੇ, ਕਦੇ ਨਿਆਗਰਾ ਫਾਲ ਲੈ ਕੇ ਜਾਂਦੀਆਂ ਨੇ, ਕਦੇ ਆਟਵਾ ਲੈ ਕੇ ਜਾਂਦੀਆਂ ਨੇ, ਕਦੇ ਟੋਰਾਂਟੋ ਘੁਮਾਉਂਦੀਆਂ ਨੇ। ਤੇ ਤੁਸੀਂ ਉਹਨਾਂ ਦਾ ਵੀ ਹਿੱਸਾ ਬਣ ਸਕਦੇ ਹੋ। ਤੇ ਤੁਸੀਂ ਮਤਲਬ ਰੱਖੋ ਕਿ ਇੰਨਾ ਚਿਰ ਮੈਂ ਘਰ ਰਹਿਣਾ ਤੇ ਜੇ ਮੈਂ ਬੱਚਿਆਂ ਨੂੰ ਵੀ ਸੰਭਾਲਣਾ ਤੇ ਇੰਨੇ ਵਜੇ ਤੱਕ ਸੰਭਾਲਣਾ, ਇੰਨੇ ਵਜੇ ਜਿਹੜੇ ਬੱਚਿਆਂ ਦੇ ਪੇਰੈਂਟਸ ਆ ਜਾਂਦੇ ਨੇ, ਤਾਂ ਉਹ ਤੋਂ ਬਾਅਦ ਭਾਈ ਆ 3-4 ਘੰਟੇ ਨੇ ਮੇਰੇ ਨੇ, ਇਹ 'ਚ ਮੈਂ ਜਿੱਥੇ ਜਾਵਾਂ, ਜੋ ਮਰਜ਼ੀ ਕਰਾਂ, ਇਹ ਮੇਰੀ ਮਰਜ਼ੀ ਹੈ। ਤੇ ਜੇ ਫਿਰ ਵੀ ਤੁਹਾਨੂੰ ਗੁਲਾਮ ਬਣਾ ਕੇ ਰੱਖਿਆ ਜਾਂਦਾ ਤਾਂ ਉਹ ਠੀਕ ਨਹੀਂ ਹੈ ਕਿ ਤੂੰ ਬਾਹਰ ਨਹੀਂ ਜਾ ਸਕਦਾ, ਤੂੰ ਇਹ ਨਹੀਂ ਕਰ ਸਕਦਾ, ਤੂੰ ਉਹ ਨਹੀਂ ਕਰ ਸਕਦਾ, ਤੂੰ ਸਾਰਾ ਦਿਨ ਇੱਦਾਂ ਹੀ ਕਰਨਾ, ਤੂੰ ਇੱਦਾਂ ਹੀ ਕਰਨਾ। ਸੋ ਇਹ ਵੀ ਜਿਹੜੀ ਹੈਗੀ ਆ ਉਹ ਲਾਈਫ ਨਹੀਂ ਗੀ। ਇਹਦੇ ਨਾਲ ਤਾਂ ਬਿਹਤਰ ਹੈ ਫਿਰ ਤੁਸੀਂ ਜਿੱਥੇ ਆਪਣੀ ਸਾਰੀ ਉਮਰ ਗੁਜ਼ਾਰੀ ਹੈ, ਉੱਥੇ ਹੀ ਰਹੋ। ਔਰ ਮੈਂ ਬੱਚਿਆਂ ਨੂੰ, ਬੱਚੇ ਤਾਂ ਕੀ ਕਹਿਣਾ, 40-40, 45-45 ਸਾਲ ਦੇ, 50-50 ਸਾਲ ਦੇ ਹੈਗੇ ਨੇ ਉਹ, ਤੇ ਉਹਨਾਂ ਨੂੰ ਆਪ ਵੀ ਪਤਾ ਹੋਣਾ ਚਾਹੀਦਾ ਕਿ ਬਜ਼ੁਰਗ ਜਿਹੜਾ ਸਾਰੀ ਉਮਰ ਉੱਥੇ ਆਪਣੀ ਲਾਣੇਦਾਰੀ ਕਰਦਾ ਆਇਆ, ਤੁਹਾਨੂੰ ਜਿਹਨੇ ਪਾਲ ਕੇ ਇੱਥੇ ਭੇਜਿਆ, ਤੁਹਾਨੂੰ ਜਿਹਨੇ ਇੱਥੇ ਪੜ੍ਹਾਇਆ, ਸੋ ਤੁਸੀਂ ਉਹਦੇ ਨਾਲ ਇਸ ਤਰ੍ਹਾਂ ਦਾ ਵਰਤਾਓ ਕਰੋਗੇ ਤਾਂ ਉਹਦੇ ਦਿਲ ਤੇ ਕੀ ਬੀਤੇਗੀ। ਸੋ ਬਜ਼ੁਰਗ ਇੰਨੀ ਛੇਤੀ ਚੇਂਜ ਨਹੀਂ ਹੁੰਦੇ, ਸੋ ਉਹਨਾਂ ਨੂੰ ਵਕਤ ਲੱਗਦਾ ਹੈ ਟਾਈਮ ਚੇਂਜ ਹੋਣ ਨੂੰ। ਸੋ ਉਹਨਾਂ ਨੂੰ ਵਕਤ ਦਿਓ, ਉਹਨਾਂ ਨਾਲ ਧੱਕੇਸ਼ਾਹੀ ਨਾ ਕਰੋ, ਨਹੀਂ ਤਾਂ ਜਿਹੜੇ ਇਹ ਰਿਸ਼ਤੇ ਨੇ ਇਹ ਇੱਥੇ ਵੀ ਗਰਕ ਹੋ ਜਾਣਗੇ। ਸੋ ਇਹ ਮੈਂ ਤੁਹਾਨੂੰ ਇਹ ਵੀ ਗੱਲ ਹੈ ਜਿਹੜੀ ਉਹ ਕਹਿਣੀ ਸੀ। ਤੋ ਬਾਕੀ ਦੋਸਤੋ, ਮੇਰਾ ਜਿਹੜਾ ਹੈਗਾ ਸਿਹਤ ਉਹ ਜਿਹੜੀ ਤਕਰੀਬਨ ਅਜੇ ਨਾਸਾਜ਼ ਚੱਲ ਰਹੀ ਹੈ, ਲੇਕਿਨ ਜਿਹੜਾ ਮੈਂ ਪੜ੍ਹਾਈ ਹੈ ਜਿਹੜੀ ਉਹ ਮੈਂ ਆਪਦੀ ਕਰਦਾ ਲਗਾਤਾਰ ਕੰਟੀਨਿਊ, ਮੈਗਜ਼ੀਨ ਵੀ ਪੜ੍ਹਦਾ ਤਾਂ ਮੈਂ ਕਹਾਣੀ ਧਾਰਾ ਮੈਗਜ਼ੀਨ ਹੈ ਜਿਹੜਾ ਉਹ ਕੰਪਲੀਟ ਕਰ ਲਿਆ, ਜਿਹਦੀ ਆਪਾਂ ਪਿਛਲੀ ਗੱਲ ਕੀਤੀ ਸੀ। ਤੇ ਆਹ ਹੁਣ ਜਿਹੜੀ ਕਿਤਾਬ ਸ਼ੁਰੂ ਕੀਤੀ ਹੈ ਸੰਗੀ ਸਾਥੀਆਂ ਬਹਾਨੇ, ਇਹ Ninder ਗਿੱਲ ਦੀ ਕਿਤਾਬ ਹੈ। ਸੋ ਆਹ Ninder ਗਿੱਲ ਦੀ ਫੋਟੋ ਹੈ। ਸੋ ਸੰਗੀ ਸਾਥੀਆਂ ਬਹਾਨੇ Ninder ਗਿੱਲ ਨੇ ਸਫ਼ਰਨਾਮਾ ਲਿਖਿਆ। ਸੋ Ninder ਗਿੱਲ ਮੇਰਾ ਬਹੁਤ ਪਿਆਰਾ ਦੋਸਤ ਸੀਗਾ। ਸੋ ਅਸੀਂ ਕਾਫੀ ਲੇਕਿਨ 83, 84 ਤੋਂ ਅਸੀਂ ਜਾਣਦੇ ਹਾਂ। ਸੋ ਜਦੋਂ ਉਹਨੇ ਪੰਜਾਬ 84 ਨਾਵਲ ਲਿਖਿਆ ਸੀ ਤਾਂ ਉਹਦੇ ਉੱਤੇ ਪਰਚਾ ਵੀ ਮੈਂ ਹੀ ਪੜ੍ਹਿਆ ਸੀ। ਤਾਂ ਯੂਨੀਵਰਸਿਟੀ ਦੇ ਵਿੱਚ ਉਦੋਂ Ninder ਗਿੱਲ ਹੁੰਦੇ ਸੀ ਤਾਂ ਮੇਰੇ ਕੋਲ ਪਿੰਡ ਆ ਜਾਂਦੇ ਸੀ, ਸਾਡਾ ਸਕੂਲ ਆਡਿਟ ਕਰਨ ਆਉਂਦੇ ਹੁੰਦੇ ਸੀ ਉਹ। ਸੋ ਪਿੰਡ ਆ ਜਾਂਦੇ ਸੀ ਤਾਂ ਇੱਥੋਂ ਸਾਡੀ ਦੋਸਤੀ ਜਿਹੜੀ ਵੱਧਦੀ ਵੱਧਦੀ ਅਸੀਂ ਬਹੁਤ ਸਾਰੇ ਸਮਾਗਮ ਅਟੈਂਡ ਕੀਤੇ। ਅਸੀਂ ਜਿਹੜੀ ਹੈਗੀ ਆ ਉਹ ਰਾੜਾ ਸਾਹਿਬ ਸਾਹਿਤ ਸਭਾ ਬਣਾਈ ਸੀ, ਉੱਥੇ ਜਾਂਦੇ ਰਹੇ, ਮਲੌਦ, ਹੋਰ ਆਲੇ ਦੁਆਲੇ ਦੀਆਂ ਜਿਹੜੀਆਂ ਸਭਾਵਾਂ ਸੀ ਉਹਨਾਂ ਦੇ ਵਿੱਚ ਅਸੀਂ ਵਿਚਰਦੇ ਰਹੇ। ਬਹੁਤ ਸਾਰੇ ਅਸੀਂ ਫੰਕਸ਼ਨ ਇਕੱਠਿਆਂ ਨੇ ਕੀਤੇ ਤੇ ਬਹੁਤ ਸਾਰੀਆਂ ਥਾਵਾਂ ਤੇ ਅਸੀਂ ਜਿਹੜੀਆਂ ਸਾਹਿਤਕ ਸਰਗਰਮੀਆਂ ਨੇ ਉਹਨਾਂ ਦੇ ਵਿੱਚ ਭਾਗ ਲੈਂਦੇ ਰਹੇ। ਸੋ Ninder ਗਿੱਲ ਨੇ ਨਾਵਲਾਂ ਤੋਂ ਲਿਖਣਾ ਸ਼ੁਰੂ ਕੀਤਾ, ਫਿਰ ਪੋਇਟਰੀ ਵੀ ਲਿਖੀ ਉਹਨਾਂ ਨੇ, ਫਿਰ ਉਹਨੇ ਕਹਾਣੀਆਂ ਵੀ ਲਿਖੀਆਂ ਤੇ ਫਿਰ ਉਹਨਾਂ ਨੇ ਵਾਰਤਕ ਵੀ ਲਿਖੀ। ਸੋ ਆਹ ਜਿਹੜਾ ਸਫ਼ਰਨਾਮਾ ਮੈਂ ਉਹਨਾਂ ਦਾ ਉਹ ਪਹਿਲੀ ਵਾਰ ਪੜ੍ਹ ਰਿਹਾ, ਤਾਂ ਜਦੋਂ ਮੈਂ ਪੜ੍ਹ ਲਿਆ ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਕਿਸ ਤਰ੍ਹਾਂ ਲੱਗਿਆ। ਸੋ Ninder ਗਿੱਲ ਦਾ ਮੈਨੂੰ ਬਸ ਇਹੀ ਹੈ ਕਿ ਉਹ ਬਹੁਤ ਅਰਲੀ ਉਮਰ ਦੇ ਵਿੱਚ ਚਲੇ ਗਏ। ਸਵੀਡਨ ਰਹਿੰਦੇ ਸੀ, ਭਾਰਤ ਘੁੰਮਣ ਗਏ ਸੀ, ਤੁਹਾਨੂੰ ਪਤਾ ਹੀ ਹੈ, ਤੇ ਉੱਥੇ ਉਹਨਾਂ ਦਾ ਜਿਹੜਾ ਦੇਹਾਂਤ ਆ ਉਹ ਹੋ ਗਿਆ ਸੀ।
ਅਜੇ ਉਹਨਾਂ ਦੀ ਉਮਰ ਵੀ ਕੁਛ ਨਹੀਂ ਸੀ, ਅਜੇ ਉਹਨਾਂ ਦਾ ਬਹੁਤ ਸਾਰਾ ਜਿਹੜਾ ਕੰਮ ਆ ਉਹ ਅਣਛਪਿਆ ਪਿਆ। ਸੋ ਮੈਨੂੰ ਇਹ ਗੱਲ ਦੁੱਖ ਨਾਲ ਕਹਿਣੀ ਪੈ ਰਹੀ ਹੈ ਕਿ ਜਦੋਂ ਲੇਖਕ ਚਲੇ ਜਾਂਦਾ ਹੈ, ਸਾਡੇ ਕੋਲ ਪੈਰਵਾਈ ਕਰਨ ਵਾਲਾ ਕੋਈ ਨਹੀਂ। ਸਾਡੀਆਂ ਜਿਹੜੀਆਂ ਸਾਹਿਤ ਸਭਾਵਾਂ ਨੇ, ਭਾਵੇਂ ਉਹ ਸਾਹਿਤ ਅਕਾਦਮੀ ਲੁਧਿਆਣਾ ਹੈ, ਭਾਵੇਂ ਉਹ ਕੇਂਦਰੀ ਪੰਜਾਬੀ ਲੇਖਕ ਸਭਾ ਹੈ, ਸੋ ਉਹਨਾਂ ਨੂੰ ਇਮੀਡੀਏਟ ਉਸ ਘਰ ਦੇ ਵਿੱਚ ਜਾ ਕੇ ਲੇਖਕ ਦਾ ਜਿਹੜਾ ਅਣਛਪਿਆ ਕੰਮ ਹੈ ਉਹਨੂੰ ਸੰਭਾਲਣਾ ਚਾਹੀਦਾ ਤੇ ਉਹਨੂੰ ਛਾਪਣ ਦੇ ਜਿਹੜੇ ਹੀਲੇ ਵਸੀਲੇ ਨੇ ਕਰਨੇ ਚਾਹੀਦੇ ਨੇ। ਔਰ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹ ਸੰਸਥਾਵਾਂ ਏਡੀਆਂ ਨਿਕੰਮੀਆਂ ਨੇ ਕਿ ਤੁਸੀਂ ਇਹਨਾਂ ਨੂੰ ਈਮੇਲ ਕਰੋ, ਤੁਹਾਡਾ ਜਵਾਬ ਹੀ ਨਹੀਂ ਦਿੰਦੀਆਂ। ਤੁਸੀਂ 6-6 7-7 ਮਹੀਨੇ ਕੋਈ ਕਰੋ, ਇਹ ਦੇਖਦੀਆਂ ਹੀ ਨਹੀਂ। ਜਦੋਂ ਤੁਸੀਂ ਫੋਨ ਕਰਕੇ ਪੁੱਛੋ, ਕਹਿਣਗੇ ਅੱਛਾ ਤੂੰ ਭੇਜੀ ਸੀ, ਹਾਂ ਜੀ ਕੋਈ ਫੰਡਿੰਗ ਲੈਣੀ ਹੈ, ਪੈਸੇ ਲੈਣੇ ਹੈ, ਫਿਰ ਤੁਹਾਨੂੰ ਈਮੇਲ ਤੇ ਈਮੇਲ, ਈਮੇਲ ਤੇ ਈਮੇਲ। ਸੋ ਮੈਨੂੰ ਇਹ ਸਮਝ ਨਹੀਂ ਲੱਗੀ। ਇਹੀ ਹਾਲ ਕੇਂਦਰੀ ਪੰਜਾਬੀ ਸਭਾ ਦਾ, ਇਹੀ ਹਾਲ ਆ ਜਿਹੜੀਆਂ ਅਕੈਡਮੀਆਂ ਬਣੀਆਂ ਹੋਈਆਂ ਨੇ ਇਹਨਾਂ ਦਾ। ਤੇ ਨਾ ਇਹ ਤੁਹਾਨੂੰ ਕੋਈ ਜਵਾਬ ਦਿੰਦੇ ਨੇ, ਨਾ ਇਹ ਤੁਹਾਨੂੰ ਕਿਸੇ ਗੱਲ 'ਚ ਇਨਵੋਲਵ ਕਰਦੇ ਨੇ। ਸਿਰਫ ਇਹ ਤੁਹਾਨੂੰ ਉਦੋਂ ਯਾਦ ਕਰਦੇ ਨੇ ਜਦੋਂ ਉਹਨਾਂ ਨੇ ਕੋਈ ਫੰਡਿੰਗ ਲੈਣੀ ਹੁੰਦੀ ਹੈ। ਤੋ ਇਹੀ ਹਾਲ ਹੈ ਜਿਹੜਾ ਸਾਡੇ ਮੈਗਜ਼ੀਨਾਂ ਦਾ ਹੈਗਾ। ਇਹ ਪ੍ਰੋਫੈਸ਼ਨਲਿਜ਼ਮ ਸਾਡੇ 'ਚ ਹੈ ਨਹੀਂ। ਤੋ ਫਿਰ ਜੇ ਅਸੀਂ ਕਹਿੰਦੇ ਹਾਂ ਸਾਹਿਤ ਪਿੱਛੇ ਨੂੰ ਜਾ ਰਿਹਾ, ਪਾਠਕ ਨਹੀਂ ਬਣਦੇ, ਤਾਂ ਅਸੀਂ ਆਪਣੇ ਗਿਰੇਬਾਨ ਦੇ ਵਿੱਚ, ਆਪਣੀ ਬੁੱਕਲ ਦੇ ਵਿੱਚ ਅਸੀਂ ਨਿਗਾਹ ਮਾਰ ਕੇ ਨਹੀਂ ਦੇਖਦੇ ਕਿ ਅਸੀਂ ਕਰ ਕੀ ਰਹੇ ਹਾਂ। ਤੇ ਕੀ ਅਸੀਂ ਸਿਰਫ ਅਹੁਦੇ ਸੰਭਾਲਣ ਲਈ ਬੈਠੇ ਹਾਂ? ਕੀ ਅਸੀਂ ਬੱਲੇ ਬੱਲੇ ਕਰਵਾਉਣ ਲਈ ਬੈਠੇ ਹਾਂ? ਸੋ ਇਹ ਤਾਂ ਹਾਲ ਹੈ ਸਾਡੀਆਂ ਸਭਾਵਾਂ ਦਾ, ਤਾਂ ਸਾਹਿਤ ਨੇ ਕਿੱਥੋਂ ਅੱਗੇ ਵਧਣਾ ਹੈ? ਸੋ ਇਹਨਾਂ ਚੀਜ਼ਾਂ ਤੇ ਸਾਨੂੰ ਸੋਚਣ ਦੀ ਲੋੜ ਹੈ। ਤੇ ਬਾਕੀ ਤੁਹਾਡੇ ਵੱਲੋਂ ਜਿਹੜਾ ਰਿਸਪੌਂਸ ਹੈ ਉਹ ਆਉਂਦਾ ਰਹਿੰਦਾ ਹੈ ਚੰਗਾ ਸਾਡੇ ਇਹਦੇ ਆਪਣੇ ਬਲੌਗ ਦੇ ਲਈ ਵੀ ਤੇ ਗੱਲਬਾਤ ਲਈ ਵੀ। ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਜੇ ਤੁਸੀਂ ਜੁੜਦੇ ਰਹੇ ਤਾਂ ਗੱਲਬਾਤਾਂ ਤਾਂ ਆਪਾਂ ਕਰਦੇ ਹੀ ਹਾਂ, ਤੇ ਮੈਂ ਤੁਹਾਨੂੰ ਜਿਹੜਾ ਹੈਗਾ ਉਹ ਮੁਲਾਕਾਤਾਂ ਨਾਲ ਵੀ ਜੋੜ ਸਕਾਂ, ਪਰ ਤੁਹਾਡੀ ਦਿਲਚਸਪੀ ਹੋਣੀ ਚਾਹੀਦੀ ਹੈ, ਕਿਉਂਕਿ ਮੈਨੂੰ ਤਾਂ ਸ਼ੌਂਕ ਹੈ, ਮੈਂ ਤਾਂ ਆਪਣਾ ਸ਼ੌਂਕ ਪੂਰਾ ਕਰ ਲੈਂਦਾ। ਬਾਕੀ ਤੁਸੀਂ ਦੇਖਣਾ ਹੈ ਕਿ ਤੁਸੀਂ ਚੰਗੀਆਂ ਚੀਜ਼ਾਂ ਨੂੰ ਦੇਖਣਾ ਹੈ ਜਾਂ ਨਹੀਂ ਦੇਖਣਾ ਹੈ। ਬਾਕੀ ਕੈਨੇਡਾ ਦੇ ਵਿੱਚ ਮੌਸਮ ਹੈ ਜਿਹੜਾ ਹੁਣ ਚੇਂਜ ਹੋ ਚੱਲਿਆ, ਠੰਡ ਆ ਜਿਹੜੀ ਉਹ ਬੜੀ ਜਲਦੀ ਆ ਜਾਏਗੀ। ਬੜੀ ਜਲਦੀ ਤੋਂ ਮਤਲਬ 2-3 ਮਹੀਨੇ ਤੱਕ ਮੌਸਮ ਠੰਡਾ ਹੋਣਾ ਸ਼ੁਰੂ ਹੋ ਜਾਏਗਾ। ਲੇਕਿਨ ਹੁਣ ਵੀ ਜਿਹੜਾ ਟੈਂਪਰੇਚਰ ਹੈ ਉਹ 30 ਤੋਂ ਡ੍ਰੌਪ ਹੋ ਕੇ ਤਕਰੀਬਨ 23-24 ਦੇ ਨੇੜੇ ਤੇੜੇ ਆ ਗਿਆ। ਤਾਂ ਬੜੀ ਜਲਦੀ ਜਿਹੜੀ ਪਤਝੜ ਰੁੱਤ ਹੈ ਉਹ ਸ਼ੁਰੂ ਹੋ ਜਾਵੇਗੀ। ਤੇ ਅਜੇ ਵੀ ਜਦੋਂ ਆਪਾਂ ਬਾਹਰ ਜਾਂਦੇ ਹਾਂ, ਕਿਤੇ ਰਿਮੋਟ ਏਰੀਆ ਜਾਂਦੇ ਹਾਂ ਜਾਂ ਫਾਰਮਿੰਗ ਲੈਂਡ ਹੈ ਜਿਹੜੀ ਉੱਥੇ ਜਾਂਦੇ ਹਾਂ, ਤਾਂ ਦੇਖਦੇ ਹਾਂ ਕਿ ਮੱਕੀ ਦੀਆਂ ਫਸਲਾਂ, ਕਣਕ ਦੀਆਂ ਫਸਲਾਂ, ਦਰਖਤ, ਗ੍ਰੀਨਰੀ ਇੰਨੀ ਜ਼ਿਆਦਾ ਹੈ ਕਿ ਮਨ ਨੂੰ ਸ਼ਾਂਤੀ ਆ ਜਾਂਦੀ ਹੈ। ਤੇ ਤੁਹਾਨੂੰ ਮੈਂ ਕਹੂੰਗਾ ਕਿ ਲੌਂਗ ਡਰਾਈਵ ਕਰਕੇ ਤੁਸੀਂ ਵੀ ਘੁੰਮਿਆ ਫਿਰਿਆ ਕਰੋ, ਆਇਆ ਜਾਇਆ ਕਰੋ, ਤਾਂ ਕਿ ਜਿਹੜਾ ਹੈਗਾ ਉਹ ਤੁਸੀਂ ਕੈਨੇਡਾ ਨੂੰ ਸਿਰਫ ਫੈਕਟਰੀਆਂ ਦੇ ਵਿੱਚੋਂ ਹੀ ਨਹੀਂ ਦੇਖਣਾ, ਕੈਨੇਡਾ ਨੂੰ ਬਾਹਰ ਜਿਹੜੀ ਨੈਚੁਰਲ ਬਿਊਟੀ ਹੈ ਤਾਂ ਉਹਦੇ ਵਿੱਚ ਵੀ ਆਪਾਂ ਦੇਖਣਾ ਹੈ। ਸੋ ਉਮੀਦ ਕਰਦਾ ਹਾਂ ਦੋਸਤੋ ਕਿ ਤੁਹਾਨੂੰ ਅੱਜ ਦਾ ਪ੍ਰੋਗਰਾਮ ਹੈ ਜਿਹੜਾ ਇਹ ਗੱਲਬਾਤ ਥੋੜ੍ਹੀ ਜਿਹੀ ਚੰਗੀ ਲੱਗੀ ਹੋਵੇਗੀ। ਤੋ ਗੱਲਾਂ ਬਾਤਾਂ ਆਪਾਂ ਹੋਰ ਵੀ ਕਰਾਂਗੇ, ਲੇਕਿਨ ਆਪਾਂ ਅਗਲੇ ਬਲੌਗ 'ਚ ਚੱਲ ਕੇ ਕਰਦੇ ਹਾਂ। ਸੋ ਤੁਸੀਂ ਕੰਟੀਨਿਊ ਇਹਦੇ ਨਾਲ ਜੁੜੇ ਰਹਿਣਾ ਤੇ ਇੱਥੇ ਹੀ ਬੁਲਾਉਂਦੇ ਹਾਂ। ਸਤਿ ਸ੍ਰੀ ਅਕਾਲ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।